ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਪੁੱਤਰਾਂ ਵਾਂਗੂ ਪਾਲੀ ਹੋਈ ਗੋਭੀ ਆਪਣੇ ਖੇਤਾਂ ਵਿੱਚ ਬੀਜੀ ਸੀ। ਦੱਸਿਆ ਜਾ ਰਿਹਾ ਹੈ ਕਿ ਦੋ ਢਾਈ ਸੌ ਕਿੱਲਾ ਜਿਹੜਾ ਗੋਭੀ ਦਾ ਬੀਜਿਆ ਗਿਆ ਸੀ, ਜੋ ਕਿ ਹੜ੍ਹਾਂ ਦੀ ਮਾਰ ਹੇਠ ਆਣ ਕੇ, ਜੋ ਕਿ ਧੁੱਸੀ ਬੰਨ ਟੁੱਟਣ ਕਰਕੇ ਇਹ ਬਰਬਾਦ ਹੋ ਗਿਆ। ਇਸੇ ਸਬੰਧ ਵਿੱਚ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਵਾ ਕਿ ਇਹਦੇ ਉੱਤੇ ਕਿੰਨਾ ਸਾਡਾ ਖਰਚਾ ਆਇਆ ਸੀ ਅਤੇ ਕੀ ਆਪਾਂ ਇੱਥੋਂ ਸਾਨੂੰ ਪ੍ਰਾਪਤ ਹੋਣਾ ਹੈ ਤੇ ਕੀ ਸਰਕਾਰ ਕੋਲੋਂ ਮੰਗ ਕਰਦੇ ਆ। ਹਾਂਜੀ, ਆਪਣਾ ਨਾਮ, ਤੁਹਾਡਾ ਨਾਮ ਕੀ ਜੀ?
ਸੁਖਦੇਵ ਸਿੰਘ।
ਹਾਂਜੀ, ਤੁਹਾਡੀ ਕਿੰਨੀ ਕੁ ਪੈਲੀ ਸੀ ਆਪਾਂ ਤੇ?
ਮੇਰੇ ਕੋਲ ਸਾਢੇ ਪੰਜ ਕਿੱਲੇ ਪਈ ਸੀ ਇੱਥੇ।
ਹਾਂਜੀ।
ਸਾਢੇ ਪੰਜ ਕਿੱਲੇ ਦੇ ਸੱਤਰ ਹਜ਼ਾਰ ਨੂੰ ਲਈ ਹੈ ਮੈਂ। ਸੱਤਰ ਹਜ਼ਾਰ, ਸੱਤਰ ਹਜ਼ਾਰ ਹੀ ਉੱਤੇ ਚੜ੍ਹ ਗਿਆ ਖਰਚਾ, ਪਾਲੀ ਸੀ ਬੱਚਿਆਂ ਨੂੰ, ਪਰ ਇਹ ਹੜ੍ਹ ਦੀ ਮਾਰ ਨਾਲ ਸਾਰਾ ਬਰਬਾਦ ਹੋ ਗਿਆ ਇਲਾਕਾ। ਘੱਟ ਤੋਂ ਘੱਟ ਦੋ ਢਾਈ ਸੌ ਕਿੱਲਾ ਪੈਲੀ ਜਿਹੜੀ ਗੋਭੀ ਆ। ਸਰਕਾਰ ਕੋਲ ਇਹੋ ਆਖਣ ਡਿਆ ਵੀ ਸਾਡੀ ਕੋਈ ਮਦਦ ਕੀਤੀ ਜਾਏ, ਨਹੀਂ ਤੇ ਬਹੁਤ ਮਾੜਾ ਹਾਲ ਆ। ਕੋਈ ਜ਼ਿਮੀਂਦਾਰਾਂ ਦਾ ਕੋਈ ਹੱਕ ਨਹੀਂ ਰਹਿ ਗਿਆ, ਕੋਈ ਗੱਲਬਾਤ ਨਹੀਂ ਰਹਿ ਗਈ, ਡੰਗਰਾਂ ਦਾ ਚਾਰਾ ਨਹੀਂ ਰਹਿ ਗਿਆ ਕੋਈ ਸਾਡਾ ਕੁਛ। ਵਿਹਲੇ ਬਹਿ ਗਏ ਆਣ ਕੇ। ਹੁਣ ਪੈਸੇ ਵੱਟਣੇ ਸੀ ਆਪਾਂ। ਜਿਹੜੀ ਬਚੀ ਆ, ਮੈਂ ਸੌ ਰੁਪਈਏ ਕਿਲੋ ਜਾਣ ਡਈ ਗੋਭੀ ਹੁਣ। ਇਹੋ ਹੀ ਆ, ਸਰਕਾਰਾਂ ਸਾਡੀ ਮਦਦ ਕਰਨ, ਥੋੜ੍ਹਾ ਬਹੁਤਾ ਸਾਨੂੰ ਕੋਈ ਦਿਓ, ਖਰਚਾ ਖੁਰਚਾ ਦਿਓ। ਬਹੁਤ ਥੱਲੇ ਲੱਗ ਗਏ ਆਪਾਂ, ਬਹੁਤ ਮਾਰ ਆਈ।
ਕੀ ਆਪਾਂ ਇਹਦੇ ਤੋਂ ਬਾਅਦ ਹੁਣ ਕੀ ਆਪਾਂ ਬੀਜਣ ਜਾ ਰਹੇ ਜੇ?
ਬੀਜੇ ਇੱਕ ਬਾੜੀ ਘਰ ਨੂੰ ਕਣਕ ਨੂੰ ਬੱਤਰ ਆਏ ਕਿਤੇ ਕਣਕ ਬੀਜੀ ਜਾਣੀ, ਨਹੀਂ ਤੇ ਕੁਛ ਨਹੀਂ ਬੀਜਿਆ ਜਾਣਾ।
ਕਿ ਤੁਸੀਂ ਬੰਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜਾ ਆਪਾਂ ਤੁਹਾਡੇ ਤੁਸੀਂ ਬੰਨ ਟੁੱਟਣ ਕਰਕੇ ਹੀ ਤੁਹਾਡਾ ਇਹ ਸਾਰਾ ਨੁਕਸਾਨ ਹੋਇਆ ਕਿ ਜਾਂ ਕਿ?
ਟੁੱਟਣ ਕਰਕੇ ਹੋਇਆ ਸਾਰਾ ਨੁਕਸਾਨ, ਟੁੱਟਣ ਕਰਕੇ। ਕਿਤੇ ਪਾਣੀ ਟਿੱਪ ਨਹੀਂ, ਮੀਂਹ ਦਾ ਕੋਈ ਗੱਲਬਾਤ ਹੀ ਨਹੀਂ ਸੀ। ਕੋਈ ਗੱਲ ਨਹੀਂ, ਜਦੋਂ ਤੁਸੀਂ ਟੁੱਟੀ ਉਦੋਂ ਬਸ ਇੱਥੋਂ ਅਸੀਂ ਗਏ ਆ ਨੌ ਵਜੇ ਨਾਲ ਗਏ, ਨੌ ਵਜੇ ਦਸ ਵਜੇ ਨਾਲ ਤੁਸੀਂ ਟੁੱਟ ਗਈ ਹੈ। ਇਹ ਕੋਈ ਚੀਜ਼ ਕੱਢਣ ਲਈ ਆਮਦਨ ਨਹੀਂ ਹੋਈ, ਕੋਈ ਚੀਜ਼ ਕੱਢ ਲਈਏ, ਕੋਈ ਲੀੜਾ ਕੱਢ ਲਈਏ ਨਿਆਣੇ।
ਘਰ ਸਾਰੇ ਡੁੱਬ ਗਏ।
ਬਹੁਤ ਮਾੜਾ ਹਾਲ ਹੋਇਆ। ਆਹ ਦਸ ਦਸ ਫੁੱਟ ਪਾਣੀ ਆ, ਵੇਖੋ, ਦਸ ਦਸ ਫੁੱਟ ਕੋਠੇ ਚੜ੍ਹਿਆ ਪਾਣੀ। ਬਹੁਤ ਮਾੜਾ ਹਾਲ ਆ ਵੀ ਚਲੋ ਸਰਕਾਰਾਂ ਗਾੜੀ ਇਹੋ ਹੀ ਬੇਨਤੀ ਆ ਵੀ ਸਰਕਾਰਾਂ ਮਦਦ ਕਰੋ ਸਾਡੀ, ਬਹੁਤ ਮਾੜਾ ਹਾਲ ਹੈ।
ਕੀ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਕਿੱਲੇ ਦਾ ਕਿੰਨਾ ਕੁ ਪੈਸੇ ਦੇਵੇ ਤਾਂ ਕਿ ਤੁਹਾਡਾ ਜਿਹੜਾ ਖਰਚਾ ਪੂਰਾ ਹੋ ਸਕੇ?
ਸਰਕਾਰ ਦੇ ਚਾਲੀ ਹਜ਼ਾਰ ਵੀ ਕਿੱਲੇ ਦਾ ਦੇਗੀ ਤੇ ਤਾਂ ਵੀ ਨਹੀਂ ਖਰਚੇ ਪੂਰੇ ਹੋਣੇ ਸਰ ਜੀ। ਚਾਲੀ ਹਜ਼ਾਰ ਵੀ ਕਿੱਲੇ ਦਾ ਦੇ ਨਾ ਤਾਂ ਵੀ ਨਹੀਂ ਖਰਚੇ ਪੂਰੇ ਹੋਣੇ, ਇਹ ਤੇ ਜ਼ਿਆਦਾ ਦੇਗੀ ਅੱਸੀ ਨੱਬੇ ਹਜ਼ਾਰ ਤੇ ਫੇਰ ਗੱਲ ਬਣਨੀ ਆ। ਕਣਕ ਨਹੀਂ ਜੇ ਬੀਜੀ ਜਾਣੀ।